ਗਾਰਮੈਂਟਸ, ਸ਼ੂਅਜ ਅਤੇ ਜਨਰਲ ਸਟੋਰ ਐਸੋਸੀਏਸ਼ਨ Budhlada ਵੱਲੋਂ ਅੱਜ ਲੱਕੀ ਗਰਗ ਦੀ ਅਗਵਾਈ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ। ਮੀਟਿੰਗ ਸਿਪ ਐਂਡ ਬਾਈਟ ਦੇ ਵਿੱਚ ਰੱਖੀ ਗਈ, ਜਿੱਥੇ ਆ ਰਹੇ ਵਪਾਰ ਦੇ ਵਿੱਚ ਔਕੜਾਂ ਬਾਰੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ।
ਸਾਰੇ ਸੂਝਵਾਨ ਮੈਂਬਰ ਬੈਠੇ ਨੇ, ਦਿਲ ਦੇ ਵਿੱਚ ਕੁਛ ਨਾ ਰੱਖੋ, ਕੋਈ ਸੰਗ ਵਾਲੀ ਗੱਲ ਵੀ ਨਹੀਂ ਹੈਗੀ, ਕੋਈ ਐਕਸਪੀਰੀਅੰਸ ਵਾਲੀ ਗੱਲ। ਯੂਨੀਅਨ ਦੀ ਤਰੱਕੀ ਵਾਸਤੇ ਵਿਚਾਰ ਵਟਾਂਦਰਾ ਕਰੀਏ ਤੇ ਬਾਕੀ ਖਾਣ ਪੀਣ ਦਾ ਪ੍ਰੋਗਰਾਮ ਤਾਂ ਫਿਰ ਆਪਾਂ ਚੱਲਦੇ ਹੀ ਰਹਿਣਾ ਉਹਦਾ। ਕਿ ਆਪਾਂ ਆਪਣਾ ਉੱਠ ਕੇ ਪਰਿਚੈ ਵੀ ਦੇਵਾਂਗੇ, ਮਿਲਾਂਗੇ ਔਰ ਜਿਹੜੇ ਪੁਰਾਣੇ ਮੈਂਬਰ ਨੇ ਉਹਨਾਂ ਦੇ ਵਿੱਚ ਕੁਝ ਮੈਂਬਰਾਂ ਦੇ ਨਾਮ ਲਵਾਂਗੇ ਅਸੀਂ, ਐਕਸਪੀਰੀਅੰਸ।
ਜੁਨੀ ਜੀ, ਗਾਰਮੈਂਟ ਸ਼ੂਜ਼ ਐਂਡ ਜਨਰਲ ਸਟੋਰ ਐਸੋਸੀਏਸ਼ਨ ਵੱਲੋਂ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਯੂਨੀਅਨ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਯੂਨੀਅਨ ਦੇ ਮੈਂਬਰ ਮਤਲਬ ਇੱਥੇ ਪਹੁੰਚਦੇ ਨੇ ਤੇ ਯੂਨੀਅਨ ਦੇ ਜਿੰਨੇ ਵੀ ਮੈਂਬਰ ਨੇ ਸਾਡੇ ਭਰਾ ਨੇ ਤੇ ਜਦੋਂ ਵੀ ਇਹਨਾਂ ਨੂੰ ਕੋਈ ਸਾਡੀ ਜ਼ਰੂਰਤ ਹੁੰਦੀ ਹੈ, ਅਸੀਂ ਇੱਥੇ ਇਹਨਾਂ ਦਾ ਹਰੇਕ ਕੰਮ ਵਾਸਤੇ ਇਹਨਾਂ ਦਾ ਨਾਲ ਮੋਢੇ ਨਾਲ ਮੋਢੇ ਲਾ ਕੇ ਖੜ੍ਹਦੇ ਹਾਂ। ਤੇ ਜਦੋਂ ਵੀ ਕੋਈ ਜ਼ਰੂਰਤ ਹੈ ਜਾਂ ਹਰ ਸਾਲ ਅਸੀਂ ਦੋ ਤਿੰਨ ਯੂਨੀਅਨ ਮੀਟਿੰਗਾਂ ਕਰਦੇ ਹਾਂ ਤੇ ਸਾਰੇ ਮੈਂਬਰ ਪਹੁੰਚਦੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਪ੍ਰਮੋਦ ਕੁਮਾਰ ਗਰਗ, ਪ੍ਰਮੋਦ ਹੋਜਰੀ ਬੁਢਲਾਡਾ ਤੋਂ। ਸਾਡੀ ਰੈਡੀਮੇਡ ਐਸੋਸੀਏਸ਼ਨ ਜਿਹੜੀ ਦੋ ਤਿੰਨ ਸਾਲਾਂ ਤੋਂ ਲਗਾਤਾਰ ਚੱਲਦੀ ਹੈ, ਜਿਹਦੇ ਪ੍ਰਧਾਨ ਜੀ ਲੱਕੀ ਜੀ ਨੇ, ਲੱਕੀ ਜੀ ਗਰਗ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਸਾਰੇ ਦੁਕਾਨਦਾਰਾਂ ਨੂੰ ਜੋੜ ਕੇ ਸਾਰਿਆਂ ਦੇ ਦੁੱਖ ਸੁੱਖ 'ਚ ਖੜਦੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਇਹ ਮੰਨ ਲਓ ਜਿਹੜੀ ਅੱਜ ਡਿਨਰ ਦਾ ਪ੍ਰੋਗਰਾਮ ਰੱਖਿਆ ਹੈ, ਤਾਂ ਇਹਦੇ ਵਿੱਚ ਹਰ ਬੰਦਾ ਵੈਸੇ ਟੈਨਸ਼ਨ 'ਚ ਹੁੰਦਾ ਹੈ, ਇੱਥੇ ਆ ਕੇ ਬਹੁਤ ਟੈਨਸ਼ਨਾਂ ਵੀ ਘਟ ਜਾਂਦੀਆਂ ਨੇ। ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਯੂਨੀਅਨ ਦੇ ਹੁੰਦੇ ਰਹਿਣ। ਕੋਈ ਟੈਕਸ ਦਾ ਮਾਮਲਾ ਹੈ, ਕੋਈ ਕਿਸੇ ਪ੍ਰਕਾਰ ਦਾ ਮਾਮਲਾ ਹੈ, ਕਿਸੇ ਦੇ ਸੁੱਖ ਦੁੱਖ ਦੇ ਵਿੱਚ ਇਹ ਜਿਹੜੇ ਆਪਣੇ ਪ੍ਰਧਾਨ ਜੀ ਨੇ ਹਰ ਟਾਈਮ ਚੌਵੀ ਘੰਟੇ ਹਾਜ਼ਰ ਰਹਿੰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਦਾ ਜੀ।